ਵਾਹਿਗੁਰੂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਾਰੂ ਮਹਲਾ ਪੰਜਵਾਂ, ਘਰ ਚੌਥਾ। ਓੰਕਾਰ ਉਤਪਾਤੀ, ਕੀਆ ਦਿਨਸ ਸਭ ਰਾਤੀ। ਵਣ ਤ੍ਰਿਣ ਤ੍ਰੈ ਭਵਨ ਪਾਣੀ, ਚਾਰ ਵੇਦ ਚਾਰੇ ਖਾਣੀ। ਖੰਡ ਦੀਪ ਸਭ ਲੋਆ, ਏਕ ਕਵਾਵੈ ਤੇ ਸਭ ਹੋਆ। ਕਰਨਹਾਰ ਬੂਝੋ ਰੇ, ਸਤਿਗੁਰ ਮਿਲੈ ਤਾਂ ਸੂਝੋ ਰੇ। ਰਹਾਉ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ, ਉਹਨਾਂ ਦੀ ਇਹ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ, ਜਿਸ ਤੇ ਕਿ ਪਹਿਲਾਂ ਨੌ ਸ਼ਬਦ ਦੂਸਰੇ ਘਰ ਦੇ, ਸੱਤ ਸ਼ਬਦ ਤੀਸਰੇ ਘਰ ਦੇ, ਅਰਥਾਤ ਕੁੱਲ 16 ਸ਼ਬਦ ਮਾਰੂ ਰਾਗ ਦੇ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹਨ। ਅਤੇ ਹੁਣ ਚੌਥੇ ਘਰ ਦੇ ਵਿੱਚ ਸਤਿਗੁਰੂ ਜੀ ਦੀ ਬਾਣੀ ਆਰੰਭ ਹੋ ਰਹੀ ਹੈ। ਕਿਉਂਕਿ ਘਰ ਬਦਲਿਆ ਹੈ, ਇਸ ਕਰਕੇ ਮੰਗਲਾਚਰਨ ਉੱਪਰ ਆਇਆ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਇਸ 17ਵੇਂ ਸ਼ਬਦ ਦੇ ਵਿੱਚ, ਜੋ ਕਿ ਚੌਥੇ ਘਰ ਦੇ ਵਿੱਚ ਪਹਿਲਾ ਸ਼ਬਦ ਹੈ, ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਕਰਨਹਾਰਾ ਬੂਝੋ ਰੇ, ਸਤਿਗੁਰ ਮਿਲੈ ਤਾਂ ਸੂਝੈ ਰੇ। ਰੇ ਹੇ ਭਾਈ, ਜੋ ਕਰਨਹਾਰ ਹੈ, ਜਿਸ ਨੇ ਸਾਰੀ ਇਹ ਸ੍ਰਿਸ਼ਟੀ ਬਣਾਈ ਹੈ, ਉਸ ਨੂੰ ਬੁੱਝ, ਉਸ ਦੇ ਨਾਲ ਆਪਣੀ ਡੂੰਘੀ ਸਾਂਝ ਪਾ। ਕਰਨਹਾਰਾ ਬੂਝੋ ਰੇ, ਸਤਿਗੁਰ ਮਿਲੈ ਤਾਂ ਸੂਝੈ ਰੇ। ਪਰ ਜੇਕਰ ਸਤਿਗੁਰੂ ਜੀ ਮਿਲ ਪੈਣ, ਸਤਿਗੁਰੂ ਦੇ ਮਿਲਣ ਦੇ ਨਾਲ ਹੀ ਉਹ ਵਾਹਿਗੁਰੂ ਨੂੰ ਸਮਝਿਆ ਜਾ ਸਕਦਾ ਹੈ। ਸਤਿਗੁਰ ਮਿਲੈ ਤਾਂ ਸੂਝੈ ਰੇ। ਸਤਿਗੁਰੂ ਜੀ ਹਨ ਜੋ ਉਸ ਵਾਹਿਗੁਰੂ ਦੇ ਨਾਲ ਡੂੰਘੀ ਸਾਂਝ ਪਾ ਸਕਦੇ ਹਨ, ਜੋ ਸਤਿਗੁਰੂ ਹੀ ਹਨ ਜੋ ਉਸ ਵਾਹਿਗੁਰੂ ਬਾਰੇ ਸੂਝ ਦੇ ਸਕਦੇ ਹਨ। ਓੰਕਾਰ ਉਤਪਾਤੀ। ਓੰਕਾਰ, ਉਹ ਵਾਹਿਗੁਰੂ ਜੋ ਸਰਬ ਨਿਵਾਸੀ ਹੈ, ਲਗਾਤਾਰ ਹੀ ਹਰ ਪਾਸੇ ਹੀ ਸਮਾਇਆ ਹੋਇਆ ਹੈ। ਕਾਰ, ਲਗਾਤਾਰ ਹਰ ਪਾਸੇ ਜੋ ਸਮਾਇਆ ਹੋਇਆ ਹੈ, ਉਹ ਵਾਹਿਗੁਰੂ। ਓੰਕਾਰ ਉਤਪਾਤੀ, ਉਸ ਵਾਹਿਗੁਰੂ ਤੋਂ ਹੀ ਇਹ ਸਾਰੀ ਉਤਪਾਤੀ, ਇਹ ਸਾਰੀ ਸ੍ਰਿਸ਼ਟੀ ਪੈਦਾ ਹੋਈ ਹੈ। ਕੋਈ ਹੋਰ ਇਸ ਨੂੰ ਪੈਦਾ ਕਰਨ ਵਾਲਾ ਨਹੀਂ ਹੈ। ਓੰਕਾਰ ਨੇ, ਉਸ ਵਾਹਿਗੁਰੂ ਨੇ ਜੋ ਸਰਵ ਵਿਆਪੀ ਹੈ, ਉਸਨੇ ਹੀ ਇਹ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ। ਕੀਆ ਦਿਨਸ ਸਭ ਰਾਤੀ, ਉਸ ਵਾਹਿਗੁਰੂ ਨੇ ਹੀ ਦਿਨ ਪੈਦਾ ਕੀਤਾ ਹੈ, ਰਾਤ ਪੈਦਾ ਕੀਤੀ ਹੈ ਅਤੇ ਸਭ ਕੁਝ ਹੀ ਉਸ ਵਾਹਿਗੁਰੂ ਨੇ ਪੈਦਾ ਕੀਤਾ ਹੈ। ਵਣ ਤ੍ਰਿਣ ਤ੍ਰੈ ਭਵਨ ਪਾਣੀ, ਇਹ ਜੰਗਲ, ਜੰਗਲ ਦਾ ਘਾਹ, ਤ੍ਰਿਣ, ਤ੍ਰੈ ਭਵਨ, ਤਿੰਨ ਭਵਨ, ਪਾਣੀ ਆਦਿ ਸਾਰੇ ਤੱਤ ਜੋ ਹਨ, ਇਹ ਸਾਰੇ ਉਸ ਵਾਹਿਗੁਰੂ ਨੇ ਹੀ ਬਣਾਏ ਹਨ। ਚਾਰ ਵੇਦ ਚਾਰੇ ਖਾਣੀ, ਇਹ ਚਾਰ ਵੇਦ ਜੋ ਹਨ, ਉਹ ਮਹਾਂਪੁਰਸ਼ਾਂ ਤੇ ਕਿਰਪਾ ਕੀਤੀ ਤਾਂ ਇਹ ਚਾਰ ਵੇਦ ਉਹਨਾਂ ਮਹਾਂਪੁਰਸ਼ਾਂ ਨੇ ਬਣਾਏ। ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਇਹ ਚਾਰੇ ਵੇਦ ਬਣੇ। ਅਤੇ ਚਾਰੇ ਖਾਣੀਆਂ ਜੋ ਕਿ ਸਾਰੀਆਂ ਹੀ ਉਤਪਤੀਆਂ ਦਾ ਉਤਪਤੀ ਜਿਸ ਤੋਂ ਹੁੰਦੀ ਹੈ, ਉਤਪਤੀ ਦਾ ਵਸੀਲਾ ਜੋ ਹੈ, ਇਹ ਚਾਰੇ ਖਾਣੀ ਵੀ ਉਸ ਵਾਹਿਗੁਰੂ ਨੇ ਬਣਾਈਆਂ। ਖੰਡ ਦੀਪ ਸਭ ਲੋਆ, ਏਕ ਕਵਾਵੈ ਤੇ ਸਭ ਹੋਆ। ਖੰਡ ਇਸ ਸ੍ਰਿਸ਼ਟੀ ਦੇ ਜੋ ਹਿੱਸੇ ਹਨ, ਦੀਪ, ਕੰਟੀਨੈਂਟ, ਟਿੱਬੇ ਜਿਸ ਤਰ੍ਹਾਂ, ਸਭ ਲੋਆ ਅਤੇ ਸਾਰੇ ਹੀ ਲੋਕ ਜੋ ਹਨ, ਇਹ ਸਾਰੇ ਉਸ ਵਾਹਿਗੁਰੂ ਨੇ ਹੀ ਪੈਦਾ ਕੀਤੇ ਹਨ, ਉਸੇ ਤੋਂ ਹੀ ਇਹ ਪੈਦਾ ਹੋਈ ਹੈ। ਪੈਦਾ ਕਿਸ ਤਰ੍ਹਾਂ ਕੀਤੇ ਹਨ? ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਏਕ ਕੁਆਵੈ ਤੇ ਸਭ ਹੋਆ। ਉਸ ਵਾਹਿਗੁਰੂ ਦੇ ਇੱਕ ਬਚਨ ਦੇ ਨਾਲ, ਇੱਕ ਹੁਕਮ ਦੇ ਨਾਲ ਇਹ ਸਭ ਕੁਝ ਪੈਦਾ ਹੋ ਗਿਆ, ਜਿਸ ਨੂੰ ਕਿ ਸਤਿਗੁਰੂ ਜੀ ਜਪਜੀ ਸਾਹਿਬ ਦੇ ਵਿੱਚ ਉਪਦੇਸ਼ ਕਰਦੇ ਹੋਏ ਕਹਿੰਦੇ ਹਨ, ਕੀਤਾ ਪਸਾਉ ਏਕੋ ਕੁਆਉ, ਤਿਸ ਤੇ ਹੋਏ ਲੱਖ ਦਰਿਆਉ। ਉਸ ਵਾਹਿਗੁਰੂ ਨੇ ਪਸਾਰਾ ਪੈਦਾ ਕਰ ਦਿੱਤਾ ਇੱਕ ਕੁਆਓ ਦੇ ਨਾਲ, ਇੱਕ ਬਚਨ ਦੇ ਨਾਲ, ਇੱਕ ਬੋਲ ਦੇ ਨਾਲ, ਜਿਸ ਨੂੰ ਕਿ ਸਾਇੰਟਿਸਟ ਕਹਿੰਦੇ ਹਨ ਬਿਗ ਬੈਂਗ। ਉਹ ਵਾਹਿਗੁਰੂ ਨੇ ਆਪਣੇ ਹੁਕਮ ਦੇ ਨਾਲ ਇਹ ਸਾਰੀ ਸ੍ਰਿਸ਼ਟੀ ਪੈਦਾ ਕਰ ਦਿੱਤੀ। ਕਰਨੈ ਹਾਰਾ ਬੂਝੋ ਰੇ, ਸਤਿਗੁਰ ਮਿਲੈ ਤਾਂ ਸੂਝੈ ਰੇ। ਉਸ ਕਰਨੇਹਾਰ ਨੂੰ ਬੂਝੋ ਜਿਸ ਨੇ ਕਿ ਇਹ ਸਾਰੀ ਸ੍ਰਿਸ਼ਟੀ ਦੀ ਉਤਪਤੀ ਕੀਤੀ ਹੈ, ਜਿਸ ਨੇ ਸਾਰੇ ਦਿਨ ਰਾਤ ਬਣਾਏ ਹਨ, ਇਹ ਜੰਗਲ, ਜੰਗਲ ਦੇ ਟੀਲੇ, ਤ੍ਰੈ ਭਵਨ, ਇਹ ਪਾਣੀ ਅਤੇ ਹੋਰ ਤੱਤ ਜੋ ਹਨ, ਉਹ ਸਾਰੇ ਚਾਰ ਵੇਦ, ਚਾਰੇ ਖਾਣੀਆਂ, ਇਹ ਖੰਡ, ਦੀਪ ਅਤੇ ਲੋਕ, ਇਹ ਜੋ ਸਭ ਕੁਝ ਜਿਸ ਨੇ ਬਣਾਇਆ ਹੈ, ਉਸ ਕਰਨੇਹਾਰ ਨੂੰ, ਕਰਨੇ ਹਾਰਾ ਬੂਝੋ ਰੇ, ਸਤਿਗੁਰ ਮਿਲੈ ਤਾਂ ਸੂਝੈ ਰੇ। ਪਰ ਸਤਿਗੁਰੂ ਮਿਲਣ ਦੇ ਨਾਲ ਹੀ ਉਸ ਵਾਹਿਗੁਰੂ ਦੇ ਨਾਲ ਡੂੰਘੀ ਸਾਂਝ ਪਾਈ ਜਾ ਸਕਦੀ ਹੈ, ਉਸ ਵਾਹਿਗੁਰੂ ਬਾਰੇ ਜਾਣਿਆ ਜਾ ਸਕਦਾ ਹੈ, ਉਸ ਵਾਹਿਗੁਰੂ ਦਾ ਗਿਆਨ ਪ੍ਰਾਪਤ ਕੀਤਾ ਜਾ ਸਕਦਾ ਹੈ ਸਤਿਗੁਰੂ ਦੇ ਰਾਹੀਂ ਹੀ। ਰਹਾਉ। ਤ੍ਰੈ ਗੁਣ ਕੀਆ ਪਸਾਰਾ, ਨਰਕ ਸੁਰਗ ਅਵਤਾਰਾ। ਉਸ ਵਾਹਿਗੁਰੂ ਨੇ ਇਹ ਜੋ ਮਾਇਆ ਦਾ ਤਿੰਨ ਗੁਣ ਪੈਦਾ ਕੀਤੇ ਹਨ, ਰਜੋ, ਸਤੋ, ਤਮੋ ਗੁਣ, ਇਹ ਸਾਰਾ ਉਸ ਵਾਹਿਗੁਰੂ ਨੇ ਹੀ ਪਸਾਰਾ ਕੀਤਾ ਹੈ। ਨਰਕ ਸੁਰਗ ਅਵਤਾਰਾ, ਅਤੇ ਨਰਕ, ਸੁਰਗ, ਇਹ ਸਾਰਾ ਕੁਝ ਉਸ ਵਾਹਿਗੁਰੂ ਦਾ ਹੀ ਪੈਦਾ ਕੀਤਾ ਹੋਇਆ। ਨਰਕ ਇਸ ਜ਼ਿੰਦਗੀ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਉਸ ਵਾਹਿਗੁਰੂ ਨਾਲੋਂ ਟੁੱਟਣਾ ਨਰਕ ਹੈ ਅਤੇ ਇਸ ਜ਼ਿੰਦਗੀ ਦੇ ਵਿੱਚ ਰਹਿੰਦੇ ਹੋਏ ਉਸ ਵਾਹਿਗੁਰੂ ਦੇ ਗੁਣ ਗਾਉਣੇ, ਉਸ ਵਾਹਿਗੁਰੂ ਦੇ ਨਾਲ ਜੁੜਨਾ ਹੀ ਸਵਰਗ ਹੈ। ਹਉਮੈ ਆਵੈ ਜਾਈ, ਮਨ ਟਿਕਣ ਨਾ ਪਾਵੈ ਰਾਈ। ਇਹ ਸਾਰੇ ਜੀਵ ਹਉਮੈ ਦੇ ਕਾਰਨ ਆਉਂਦੇ ਜਾਂਦੇ ਹਨ, ਭਟਕਣਾ ਵਿੱਚ ਪਏ ਰਹਿੰਦੇ ਹਨ। ਹਉਮੈ ਦੇ ਕਾਰਨ ਇਹਨਾਂ ਦਾ ਮਨ ਟਿਕਦਾ ਨਹੀਂ ਹੈ। ਮਨ ਟਿਕਣ ਨਾ ਪਾਵੈ ਰਾਈ, ਰਾਈ ਜਿੰਨਾ ਵੀ ਮਨ ਨਹੀਂ ਟਿਕਦਾ, ਅਰਥਾਤ ਥੋੜ੍ਹੇ ਟਾਈਮ ਤੱਕ ਵੀ, ਥੋੜ੍ਹੇ ਟਾਈਮ ਲਈ ਵੀ ਮਨ ਜੋ ਹੈ ਉਹ ਟਿਕਦਾ ਨਹੀਂ ਹੈ, ਕਿਉਂਕਿ ਹਉਮੈ ਹੈ ਅੰਦਰ, ਹਉਮੈ ਕਰਕੇ। ਬਾਝ ਗੁਰੂ ਗੁਬਾਰਾ, ਮਿਲ ਸਤਿਗੁਰ ਨਿਸਤਾਰਾ। ਬਾਝ ਗੁਰੂ, ਗੁਰੂ ਤੋਂ ਬਿਨਾਂ ਗੁਬਾਰਾ, ਆਤਮਿਕ ਜੀਵਨ ਦੇ ਵਿੱਚ ਘੁੱਪ ਹਨੇਰਾ ਹੈ। ਗੁਰੂ ਨੇ ਹੀ ਅਗਿਆਨਤਾ ਦੇ ਇਸ ਘੁੱਪ ਹਨੇਰੇ ਨੂੰ ਖਤਮ ਕਰਨਾ ਹੈ। ਬਾਝ ਗੁਰੂ ਗੁਬਾਰਾ, ਮਿਲ ਸਤਿਗੁਰ ਨਿਸਤਾਰਾ। ਸਤਿਗੁਰੂ ਨੂੰ ਮਿਲ ਕੇ ਹੀ ਜਦੋਂ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਤਾਂ ਫਿਰ ਇਹ ਜੀਵ ਦਾ ਇਸ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਂਦਾ, ਨਿਸਤਾਰਾ ਹੋ ਜਾਂਦਾ ਹੈ। ਹਉ ਹਉ ਕਰਮ ਕਮਾਣੇ, ਤੇ ਤੇ ਬੰਧ ਗਲਾਣੇ। ਇਹ ਜੀਵ ਜੋ ਹਉਮੈ ਦੇ ਵਿੱਚ ਕਰਮ ਕਮਾਉਂਦੇ ਹਨ, ਜਿਤਨੇ ਹਉਮੈ ਦੇ ਵਿੱਚ ਕਰਮ ਕਮਾਉਂਦੇ ਹਨ, ਤੇ ਤੇ ਬੰਧ ਗਲਾਣੇ, ਉਹ ਸਾਰੇ ਹੀ ਗਲਾਣੇ ਗਲ ਦੇ ਵਿੱਚ, ਉਹ ਸਾਰੇ ਹੀ ਫਿਰ ਗਲ ਦੇ ਵਿੱਚ ਫਾਹੀਆਂ ਹੀ ਬਣ ਜਾਂਦੇ ਹਨ। ਜਿਤਨੇ ਵੀ ਕਰਮ ਹਉਮੈ ਦੇ ਵਿੱਚ ਕਮਾਏ ਹੋਏ, ਹਉਮੈ ਦੇ ਵਿੱਚ ਕੀਤੇ ਹੋਏ ਕੋਈ ਕਰਮ ਕਾਂਡ ਵੀ ਹਨ, ਉਹ ਵੀ ਥਾਏਂ ਨਹੀਂ ਪੈਂਦੇ। ਜਦੋਂ ਅੰਦਰੋਂ ਮਨ ਦੇ ਨਾਲ ਉਸ ਵਾਹਿਗੁਰੂ ਦੇ ਗੁਣ ਗਾਏ ਤਾਂ ਹੀ ਉਹ ਥਾਏਂ ਪੈਂਦੇ ਹਨ। ਜਿਹੜੇ ਹਉਮੈ 'ਚ ਕਰਮ ਕਮਾਣੇ ਹਨ, ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਤੇ ਤੇ ਬੰਧ ਗਲਾਣੇ, ਉਹ ਗਲੇ ਦੇ ਵਿੱਚ ਇੱਕ ਫਾਹੀਆਂ ਹੀ ਹਨ, ਬੰਧਨ ਹੀ ਹਨ। ਮੇਰੀ ਮੇਰੀ ਧਾਰੀ, ਓਹਾ ਪੈਰ ਲੋਹਾਰੀ। ਮੇਰੀ ਮੇਰੀ, ਅਰਥਾਤ ਆਪਣੇ ਅੰਦਰ ਜੋ ਮਮਤਾ ਹੈ ਕਿ ਇਹ ਮੇਰੀ ਚੀਜ਼ ਹੈ, ਇਹ ਮੇਰੀ ਜਾਇਦਾਦ ਹੈ, ਇਹ ਮੇਰਾ ਪਰਿਵਾਰ ਹੈ, ਇਹ ਜੋ ਅੰਦਰ ਮਮਤਾ ਹੈ, ਮੇਰੀ ਮੇਰੀ ਧਾਰੀ, ਇਹ ਮਮਤਾ ਜੇਕਰ ਹਿਰਦੇ ਦੇ ਵਿੱਚ ਵਸੀ ਹੋਈ ਹੈ, ਓਹਾ, ਤਾਂ ਇਹ ਮਮਤਾ ਪੈਰ ਲੋਹਾਰੀ, ਲੋਹਾਰੀ ਲੋਹੇ ਦੀ ਬੇੜੀ, ਤਾਂ ਇਹ ਮਮਤਾ ਪੈਰਾਂ ਦੇ ਵਿੱਚ ਲੋਹੇ ਦੀ ਬੇੜੀ ਬਣ ਜਾਂਦੀ ਹੈ। ਇਹ ਆਤਮਿਕ ਜੀਵਨ ਵੱਲ ਨੂੰ ਵਧਣ ਨਹੀਂ ਦਿੰਦੀ, ਇਹ ਅੰਦਰ ਆਤਮਿਕ ਜੀਵਨ ਨੂੰ ਪ੍ਰਫੁੱਲਤ ਨਹੀਂ ਹੋਣ ਦਿੰਦੀ। ਸੋ ਗੁਰ ਮਿਲ ਏਕ ਪਛਾਣੈ, ਜਿਸ ਹੋਵੈ ਭਾਗ ਮਥਾਣੈ। ਜਿਸ ਦੇ ਮੱਥੇ ਉੱਤੇ ਚੰਗਾ ਭਾਗ ਜਾਗ ਪਵੇ, ਉਹ ਫਿਰ ਗੁਰੂ ਨੂੰ ਮਿਲ ਕੇ ਉਸ ਵਾਹਿਗੁਰੂ ਨੂੰ, ਇੱਕ ਜੋ ਹੈ ਉਹ ਵਾਹਿਗੁਰੂ ਨੂੰ ਪਛਾਣਦਾ ਹੈ, ਉਸ ਦੇ ਨਾਲ ਆਪਣੀ ਸਾਂਝ ਪਾਉਂਦਾ ਹੈ, ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਉਸ ਵਾਹਿਗੁਰੂ ਦੀਆਂ ਬਾਣੀ ਦੇ ਰਾਹੀਂ ਉਹ ਸਿਫਤ ਸਲਾਹਾਂ ਕਰਦਾ ਹੈ। ਸੋ ਮਿਲਿਆ ਜੇ ਹਰ ਮਨ ਭਾਇਆ, ਸੋ ਭੂਲਾ ਜੇ ਪ੍ਰਭੂ ਭੁਲਾਇਆ। ਜਿਹੜਾ ਉਸ ਵਾਹਿਗੁਰੂ ਦੇ ਮਨ ਵਿੱਚ ਭਾ ਜਾਂਦਾ ਹੈ, ਪਿਆਰਾ ਲੱਗਦਾ ਹੈ, ਫਿਰ ਉਸ ਨੂੰ ਉਹ ਵਾਹਿਗੁਰੂ ਆਪਣੇ ਨਾਲ ਮਿਲਾ ਲੈਂਦਾ ਹੈ। ਆਪਣੀ ਹਉਮੈ ਨਾਲ ਕੀਤੀਆਂ ਹੋਈਆਂ ਕੋਈ ਵੀ ਕੰਮ ਉਸ ਦੇ ਦਰ ਤੇ ਥਾਂ ਨਹੀਂ ਪੈਂਦੇ। ਜਿਹੜਾ ਉਸ ਵਾਹਿਗੁਰੂ ਨੂੰ ਭਾ ਜਾਂਦਾ ਹੈ, ਜਿਹੜਾ ਉਸ ਵਾਹਿਗੁਰੂ ਨੂੰ ਪਿਆਰਾ ਲੱਗਦਾ ਹੈ, ਉਸ ਨੂੰ ਉਹ ਆਪਣੇ ਨਾਲ ਮਿਲਾ ਲੈਂਦਾ ਹੈ। ਜਿਹੜੇ ਮੇਰੇ ਉਸ ਵਾਹਿਗੁਰੂ ਨੂੰ ਭਾ ਗਏ, ਉਹ ਹੀ ਭਗਤ ਭਲੇ ਹਨ। ਉਹਨਾਂ ਦੀ ਕੀਤੀ ਹੋਈ ਘਾਲ ਕਮਾਈ ਹੀ ਥਾਂ ਪੈਂਦੀ ਹੈ, ਜਿਹੜੇ ਉਸ ਵਾਹਿਗੁਰੂ ਨੂੰ ਭਾ ਗਏ। ਤੋ ਸਤਿਗੁਰੂ ਜੀ ਇੱਥੇ ਵੀ ਉਪਦੇਸ਼ ਕਰਦੇ ਹਨ, ਸੋ ਮਿਲਿਆ ਜੇ ਹਰ ਮਨ ਭਾਇਆ, ਸੋ ਭੂਲਾ ਜੇ ਪ੍ਰਭੂ ਭੁਲਾਇਆ। ਜਿਸ ਨੂੰ ਉਸ ਵਾਹਿਗੁਰੂ ਨੇ ਹੀ ਭੁਲਾ ਦਿੱਤਾ, ਫਿਰ ਉਹ ਕੁਰਾਹੇ ਹੀ ਪਿਆ ਰਹਿੰਦਾ ਹੈ। ਨਾ ਆਪੋ ਮੂਰਖ ਗਿਆਨੀ, ਜੇ ਕਰਾਵੈ ਸੋ ਨਾਮ ਵਖਾਨੀ। ਨਾ ਕੋਈ ਆਪਣੇ ਆਪ 'ਚ ਮੂਰਖ ਹੈ, ਨਾ ਹੀ ਕੋਈ ਗਿਆਨਵਾਨ ਹੈ, ਗਿਆਨੀ ਹੈ। ਜੇ ਕਰਾਵੈ ਸੋ ਨਾਮ ਵਖਾਨੀ। ਜਿਸ ਤਰ੍ਹਾਂ ਉਹ ਵਾਹਿਗੁਰੂ ਕਰਾਂਦਾ ਹੈ, ਜਿਸ ਤਰ੍ਹਾਂ ਦੇ ਰਸਤੇ ਦੇ ਵਿੱਚ ਉਹ ਵਾਹਿਗੁਰੂ ਪਾ ਦਿੰਦਾ ਹੈ, ਉਸ ਤਰ੍ਹਾਂ ਦਾ ਹੀ ਉਸ ਦਾ ਨਾਮ ਵਖਾਣਿਆ ਜਾਂਦਾ ਹੈ। ਜੇ ਉਸ ਨੂੰ ਆਪਣੇ ਨਾਲ ਜੋੜ ਲੈਂਦਾ ਹੈ, ਤਾਂ ਫਿਰ ਉਹ ਗਿਆਨੀ ਬਣ ਜਾਂਦਾ ਹੈ। ਜੇ ਉਸ ਨੂੰ ਰਾਹ ਤੋਂ ਭਟਕਾ ਦਿੰਦਾ ਹੈ, ਕੁਰਾਹੇ ਪਾ ਦਿੰਦਾ, ਫਿਰ ਉਹ ਮੂਰਖ ਬਣ ਜਾਂਦਾ ਹੈ। ਇਸੇ ਕਰਕੇ ਸਤਿਗੁਰੂ ਕਹਿੰਦੇ ਹਨ, ਜੇ ਕਰਾਵੈ ਸੋ ਨਾਮ ਵਖਾਨੀ। ਜਿਸ ਤਰ੍ਹਾਂ ਉਹ ਵਾਹਿਗੁਰੂ ਕਰਦਾ ਹੈ, ਉਸ ਤਰ੍ਹਾਂ ਦਾ ਹੀ ਉਸ ਦਾ ਨਾਮ ਪੈ ਜਾਂਦਾ ਹੈ। ਕੋਈ ਮੂਰਖ ਬਣ ਜਾਂਦਾ ਹੈ, ਕੋਈ ਗਿਆਨੀ ਬਣ ਜਾਂਦਾ ਹੈ। ਇਹ ਸਭ ਕੁਝ ਵਾਹਿਗੁਰੂ ਤੇਰੇ ਹੱਥ ਹੀ ਹੈ। ਜਿਸ ਨੂੰ ਤੂੰ ਆਪਣੇ ਨਾਲ ਜੋੜ ਲੈਂਦਾ ਹੈ, ਉਸ ਨੂੰ ਗਿਆਨ ਦੀ ਬਖਸ਼ਿਸ਼ ਹੁੰਦਾ ਹੈ, ਉਹ ਗਿਆਨੀ ਬਣ ਜਾਂਦਾ ਹੈ। ਜਿਸ ਨੂੰ ਆਪਣੇ ਤੋਂ ਪਰੇ ਕਰ ਦਿੰਦਾ ਹੈ, ਉਹ ਫਿਰ ਮੂਰਖ ਬਣ ਜਾਂਦਾ ਹੈ। ਤੇਰਾ ਅੰਤ ਨ ਪਾਰਾਵਾਰਾ, ਜਨ ਨਾਨਕ ਸਦ ਬਲਿਹਾਰਾ। ਹੇ ਵਾਹਿਗੁਰੂ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ, ਤੇਰੇ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ, ਤੇਰੇ ਗੁਣ ਕਥਨ ਨਹੀਂ ਕੀਤੇ ਜਾ ਸਕਦੇ। ਤੇਰਾ ਪਾਰਾਵਾਰ, ਪਾਰਲਾ ਬੰਨਾ, ਉਰਲਾ ਬੰਨਾ, ਇਹ ਕੋਈ ਵੀ ਨਹੀਂ ਦੱਸ ਸਕਦਾ। ਤੇਰੀ ਕੋਈ ਹੱਦ ਨਹੀਂ ਦੱਸ ਸਕਦਾ, ਤੇਰਾ ਕੋਈ ਚੀਰਾ ਨਹੀਂ ਦੱਸ ਸਕਦਾ, ਤੇਰਾ ਕੋਈ ਗੱਤ ਨਹੀਂ ਦੱਸ ਸਕਦਾ। ਤੇਰਾ ਅੰਤ ਨਾ ਪਾਰਾਵਾਰਾ, ਜਨ ਨਾਨਕ ਸਦ ਬਲਿਹਾਰਾ। ਹੇ ਦਾਸ ਨਾਨਕ, ਇਸ ਤਰ੍ਹਾਂ ਆਖ ਕਿ ਮੈਂ ਤਾਂ ਤੇਰੇ ਤੋਂ ਸਦਾ ਬਲਿਹਾਰ, ਬਲਿਹਾਰ, ਬਲਿਹਾਰ ਹੀ ਜਾਂਦਾ ਹਾਂ, ਤੇਰੇ ਤੋਂ ਸਦਕੇ ਹੀ ਜਾਂਦਾ ਹਾਂ। ਮੈਂ ਤੇਰਾ ਕੋਈ ਵੀ ਗੁਣ ਜੋ ਹੈ ਉਹ ਗਾ ਨਹੀਂ ਸਕਦਾ, ਤੇਰੇ ਗੁਣਾਂ ਦਾ ਅੰਤ ਪਾ ਹੀ ਨਹੀਂ ਸਕਦਾ। ਮੈਂ ਤਾਂ ਸਦਾ ਲਈ ਤੇਰੇ ਤੋਂ ਬਲਿਹਾਰ ਜਾਂਦਾ ਹਾਂ। ਵਾਹਿਗੁਰੂ ਕਿਰਪਾ ਕਰਨ, ਜੋ ਸਾਨੂੰ ਸ਼ਬਦ ਦੇ ਵਿੱਚ ਉਪਦੇਸ਼ ਕਰਦੇ ਹਨ, ਇਹ ਉਪਦੇਸ਼ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਇਹ ਸਾਡਾ ਜੋ ਅਮੋਲਕ ਜਨਮ ਉਸ ਵਾਹਿਗੁਰੂ ਵੱਲੋਂ ਮਿਲਿਆ ਹੈ, ਇਹ ਜਨਮ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।